ਸਤਿ ਸ਼੍ਰੀ ਅਕਾਲ ਜੀ ਮੈਂ ਪ੍ਰਵੀਨ ਭਵਾਨੀਗੜ ਤੋਂ ਰਣਵੀਰ ਅਲਾਹਾਵਾਦੀ ਦੀ ਬਹੁਤ ਹੀ ਵੱਡੀ ਫੈਨ ਬਹੁਤ ਹੀ ਜ਼ਿਆਦਾ ਵੱਡੀ ਫੈਨ ਸੀ ਪਰ ਹੁਣ ਨਹੀਂ ਪਹਿਲਾਂ ਤਾਂ ਤੁਸੀਂ ਇਹ ਆਈਡੀ ਦੇਖੋ ਰਣਵੀਰ ਅਲਾਹਾਵਾਦੀ ਦੀ ਇਹ ਆਈਡੀ ਹੈ ਜੀ ਇਹਨੂੰ ਮੈਂ ਫੋਲੋ ਕੀਤਾ ਹੋਇਆ ਸੀ ਬਹੁਤ ਟਾਈਮ ਪਹਿਲਾਂ ਤੋਂ ਤੇ ਅੱਜ ਮੈਂ ਕਰਤਾ ਅਨਫੋਲੋ ਅਨਫੋਲੋ ਦੇ ਨਾਲ ਨਾਲ ਇਹਨੂੰ ਮੈਂ ਬਲੌਕ ਕਰਨ ਲੱਗਿਆ ਉਹ ਵੀ ਹਮੇਸ਼ਾ ਲਈ ਵੀਰੇ ਤੂੰ ਵੀ ਇਹਨੂੰ ਅਨਫੋਲੋ ਕਰਕੇ ਬਲੌਕ ਬਲੌਕ ਕਰ ਹੁਣੇ ਆ ਤੁਸੀਂ ਦੇਖ ਸਕਦੇ ਹੋ ਜੀ ਆ ਮੈਂ ਕਰਤਾ ਇਹਨੂੰ ਬਲੌਕ ਇਹ ਦਾ ਰੀਜ਼ਨ ਕੀ ਆ ਕਿ ਇਹਦੀ ਨਾ ਇੱਕ ਵੀ ਪੋਸਟ ਮੇਰੇ ਸਾਹਮਣੇ ਨਾ ਆ ਜਵੇ ਇਹ ਬੰਦਾ ਹੁਣ ਮੈਨੂੰ ਜ਼ਹਿਰ ਲੱਗਣ ਲੱਗ ਗਿਆ ਜ਼ਹਿਰ ਕਿਉਂਕਿ ਕਿਸੇ ਟਾਈਮ ਨਾ ਅਸੀਂ ਦੋਨੋਂ ਭੈਣ ਭਰਾ ਆਪਸ ਚ ਲੜ ਪੈਂਦੇ ਹੁੰਦੇ ਸੀ ਵੀ ਹਣਾ ਇੰਨਾ ਵਧੀਆ ਬੰਦਾ ਯਾਰ ਇਹਦੇ ਮਤਲਬ ਕਿ ਸਾਨੂੰ ਸਕੂਨ ਮਿਲਦਾ ਸੀ ਇਹਦੀ ਵੀਡੀਓਜ਼ ਦੇਖ ਕੇ ਪਰ ਜਦੋਂ ਦਾ ਇਹ ਇੰਡੀਆਜ਼ ਗੋਟ ਮੈਂ ਤਾਂ ਆਪ ਮਨ ਲੈ ਲਿਆ ਕਿ ਟੈਲੈਂਟ ਹੁੰਦਾ ਯਾਰ ਟੈਲੈਂਟ ਦੇ ਨਾ ਤਾਂ ਤੁਸੀਂ ਇਹ ਲੈਟੈਂਡ ਕੀ ਹੋਇਆ ਗੰਦ ਪਾਉਣਾ ਹੋਇਆ ਯਾਰ ਹਾਦਾ ਬਈ ਕਿ ਬਖਸ਼ ਦਿਓ ਤੁਸੀਂ ਇੰਨਾ ਗੰਦ ਪਾਉਣਾ ਵੀ ਚੰਗਾ ਨਹੀਂ ਹੁੰਦਾ ਇੰਨਾ ਵਧੀਆ ਤੂੰ ਪੋਡਕਾਸਟ ਕਰਦਾ ਸੀ ਕਹਿੰਦੇ ਕੋਹਾਂ ਦੇ ਨਾਮੀ ਅਦਾਕਾਰ ਉੱਥੇ ਆਉਂਦੇ ਸੀ ਮਹਾਪੁਰਸ਼ ਆਉਂਦੇ ਸੀ ਕਿੰਨਾ ਚਰਚਾ ਦੇ ਵਿੱਚ ਚੱਲ ਰਿਹਾ ਸੀ ਕਿੰਨੀ ਫੈਨ ਫਾਲੋਇੰਗ ਸੀ ਤੇਰੀ ਸੋ ਅੱਜ ਨਾ ਤੇਰੇ ਤੇ ਲਾਨਤਾ ਬੀ ਪ੍ਰਾਕ ਨੇ ਵੀ ਜਵਾਬ ਦੇਤਾ ਤੇਰੇ ਸ਼ੋ ਤੇ ਆਨਲੀ ਬੀ ਪ੍ਰਾਕ ਬਹੁਤ ਵੱਡਾ ਨਾਮੀ ਸਿੰਗਰ ਹੈ ਜੇ ਦੇਖੇ ਨਾ ਕੋਈ ਆਮ ਬੰਦਾ ਵੀ ਤੇਰੇ ਉਹ ਵੀਡੀਓ ਜਿਹਨੇ ਦੇਖ ਲਈ ਹੋਣੀ ਨਾ ਉਹ ਵੀ ਜਵਾਬ ਦੇ ਦੂਗਾ ਹੁਣ ਤੂੰ ਆਪੇ ਸੋਚ ਕਿੱਥੋਂ ਦਾ ਤੂੰ ਕਿੱਥੇ ਆ ਗਿਆ ਤੈਨੂੰ ਕੀ ਲੱਗਦਾ ਸੀ ਵੀ ਉੱਥੇ ਜਾ ਕੇ ਤੇਰਾ ਨਾਮ ਬਣ ਜੂਗਾ ਬਈ ਤੂੰ ਤਾਂ ਸਾਡੇ ਵਰਗਿਆਂ ਦੇ ਵੀ ਖੇਪਾ ਕੇ ਰੱਖਤੀ ਮੈਂ ਤਾਂ ਉਹਨਾਂ ਵੀ ਪੇਰੈਂਟਸ ਨੂੰ ਇਹੀ ਅਪੀਲ ਕਰੂੰਗੀ ਜਿਨ੍ਹਾਂ ਨੇ ਇਹਨੂੰ ਫੋਲੋ ਕੀਤਾ ਹੋਇਆ ਨਾ ਬਈ ਅਨਫੋਲੋ ਕਰ ਦਿਓ ਕਿਉਂਕਿ ਕਈ ਵਾਰ ਕੀ ਹੁੰਦਾ ਜਿਹੜਾ ਬੰਦੇ ਨੂੰ ਆਪਣੇ ਫੋਲੋ ਕੀਤਾ ਹੁੰਦਾ ਨਾ ਉਹਦੀ ਵੀਡੀਓਜ਼ ਆਪਣੇ ਸਾਹਮਣੇ ਆ ਜਾਂਦੀਆਂ ਸੋ ਆਪਣੇ ਯਾਰ ਬੱਚਿਆਂ ਤੇ ਕੀ ਅਸਰ ਪਊਗਾ ਤੇ ਵਰਡਿੰਗ ਕੀ ਯੂਜ਼ ਕੀਤੀ ਵੀ ਇਹਨੇ ਕੀ ਸ਼ਬਦ ਵਰਤਾ ਮੈਂ ਤੇਰੇ ਲਈ ਅਕੇ ਤੂੰ ਆਪਣੇ ਪੇਰੈਂਟਸ ਨੂੰ ਇਦਾਂ ਮੈਨੂੰ ਲੱਗਦਾ ਨਾ ਤੇਰੇ ਮਾਈਂਡ ਦੇ ਵਿੱਚ ਇਹ ਸਵਾਲ ਤਾਂ ਹੀ ਆਏ ਹੋਣਗੇ ਕਿ ਤੈਨੇ ਆਪਣੇ ਪੇਰੈਂਟਸ ਨੂੰ ਉਹ ਸਭ ਕਰਦੇ ਹੋਏ ਦੇਖਿਆ ਹੋਣਾ ਤਾਂ ਤੂੰ ਇਹ ਬਕਵਾਸ ਕੀਤਾ ਤਾਂ ਚਵਲ ਮਾਰੀ ਐ ਤੂੰ ਕੁੱਤੇ ਉੱਥੇ ਹੈ ਯਾਰ ਮਰ ਜਾ ਤੂੰ ਸਾਨੂੰ ਨਹੀਂ ਲੋੜ ਇਹੋ ਜਿਹੇ ਬੰਦਿਆਂ ਦੀ ਹੋਰ ਕਮੇਡੀਅਨ ਬਹੁਤ ਨੇਗੇ ਧੰਨਵਾਦ